ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਵਧੀਆ। ਅੱਜ ਦੇਖਦੇ ਹਾਂ ਅੱਜ ਦਾ ਕਿਆ ਪ੍ਰੋਗਰਾਮ ਹੈ, ਕਿਆ ਸ਼ਡਿਊਲ ਹੈ। ਸਵੇਰੇ ਹੋ ਗਈ ਸਵੇਰ ਸਵੇਰੇ ਗਰਮੀ ਦਾ ਮਾਹੌਲ ਪੂਰਾ ਹੈ। ਬਾਹਰ ਗਿਆ ਸੀਗਾ ਹੁਣੇ ਹੁਣੇ, ਗਰਮੀ ਸਵੇਰੇ ਗਿਆਰਾਂ ਵਜੇ ਇਕਤਾਲੀ ਡਿਗਰੀ ਹੈ ਟੈਂਪਰੇਚਰ। ਇਹਨਾਂ ਨੂੰ ਮਿਲੋ ਪਹਿਲਾਂ, ਸਵਲੀਨ ਕੌਰ ਜੀ। ਹੈਲੋ ਕਰੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ? ਠੀਕ ਹੋ ਤੁਸੀਂ? ਕੀ ਕਰਦੇ ਹੋ? ਇਹ ਹੈ ਸਾਡੀ ਸਵਲੀਨ ਕੌਰ ਜੀ। ਆਹ ਭਾਈ ਸਾਹਿਬ ਨੂੰ ਮਿਲੋ, ਇਹ ਸਾਡੇ ਆਸਕਰ ਸਾਹਿਬ। ਇਹ ਭਾਈ ਸਾਹਿਬ ਨੂੰ ਗਰਮੀ ਇੰਨੀ ਲੱਗਦੀ, ਇੰਨੀ ਲੱਗਦੀ ਕਿ ਬਾਹਰ ਨਿਕਲ ਕੇ ਰਾਜੀ ਨਹੀਂ ਹੈਗੇ। ਇਹ ਇਹਨਾਂ ਨੇ ਬੈਠਣਾ ਇੱਥੇ ਆ ਕੇ। ਆਸਕਰ, ਚਲੋ ਬਾਹਰ ਚੱਲ, ਘੁੰਮੀ ਕਰਕੇ ਆਈਏ। ਇਹਨੇ ਦਸ ਵਜੇ ਤੋਂ ਬਾਅਦ ਬਾਹਰ ਨਹੀਂ ਨਿਕਲਣਾ ਧੁੱਪ ਦੇ ਵਿੱਚ, ਇਹਨੂੰ ਇੰਨੀ ਕੁ ਗਰਮੀ ਲੱਗਦੀ ਹੈ। ਅਸੀਂ ਨੇ ਇੱਥੇ ਆ ਕੇ ਬੈਠਾ। ਹਾਂ, ਸਵਲੀਨ ਕੌਰ ਨੇ ਚੱਕ ਲਿਆ ਆਸਕਰ ਸਾਹਿਬ। ਹਾਂ, ਇਹਨੇ ਨਹੀਂ ਟਿਕਣਾ,
ਓਏ। ਚੱਲ।
ਇਹਨੇ ਉੱਥੇ ਬੈਠਣਾ ਜਾ ਕੇ, ਇਹ ਨਹੀਂ ਬਾਹਰ ਜਾਂਦਾ ਬਈ।
ਮਨੂ।
ਆਸਕਰ, ਬਾ ਮਜ਼ੇ ਦੀ ਜ਼ਿੰਦਗੀ ਇਸ ਬੰਦੇ ਦੀ ਹੈ। ਇਹ ਬੰਦੇ ਨਹੀਂ, ਕੁੱਤੇ ਦੀ। ਇਹਦੀ ਜ਼ਿੰਦਗੀ ਦੇ ਨਜ਼ਾਰੇ ਆ। ਆਹ ਦੇਖੋ, ਇਹਨੇ ਬੈਠਣਾ ਇੱਥੇ ਆ ਕੇ, ਸਾਰੀ ਦਿਨ ਸੁੱਤਾ ਰਹਿੰਦਾ, ਸੁੱਤਾ ਰਹਿੰਦਾ, ਸੁਸਤੂ ਮੱਲ। ਹਾਂ ਓਏ, ਨਾ ਹੁਣ ਨਹੀਂ ਇਹਦਾ ਟਾਈਮ ਹੈਗਾ, ਸ਼ਰਾਰਤੀ ਬਹੁਤ ਹੈ ਇਹ। ਆ ਆਸਕਰ ਨੂੰ ਝੂਟੇ ਮਿਲਦੇ ਜਾਂ ਤੇਰੇ ਨੇ ਦੰਦੀ ਵੱਢਣੀ, ਫੇਰ ਤਾਂ ਇਹਨੂੰ ਛੱਡਣਾ। ਲਓ ਜੀ, ਫੇਰ ਜਾ ਕੇ ਇਹਨੇ ਉੱਥੇ ਬੈਠਣਾ। ਆਹ ਦੇਖੋ, ਇਹ ਗਿਆ ਆਪਣੀ ਸੀਟ ਤੇ। ਆਹ ਲੈ, ਆਹ ਇਹਦਾ ਪੱਕਾ ਟਿਕਾਣਾ। ਤੂੰ ਨਹੀਂ ਸੁਧਰਦਾ ਆਸਕਰ, ਚੱਲ ਬਹਿ ਜਾ ਫਿਰ। ਓਏ ਚੱਲ ਬਾਹਰ ਚਲੀਏ, ਚਲੋ ਆ ਜਾਓ। ਨਹੀਂ ਉੱਠੂ, ਠੀਕ ਹੈ। ਬਾਹਰ ਦਾ ਮਾਹੌਲ ਦੇਖਦੇ ਕਿੱਦਾਂ। ਬੁਲਟ ਤੇ ਚੱਲਦੇ ਆ ਅੱਜ ਫਿਰ। ਅੱਜ ਚੱਲੂ ਕਾਲਾ ਘੋੜਾ ਮਿੱਤਰਾਂ ਦਾ। ਓਏ ਹੋਏ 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 ਹੋਏ, ਧੁੱਪ ਬੜੀ ਤੇਜ਼ ਹੈ। ਗੱਡੀਆਂ ਦੋਨੇ ਨਹੀਂ ਹੈਗੀਆਂ ਅੱਜ ਘਰੇ। ਗਰਮੀ, ਅੱਜ ਧੁੱਪੇ ਰੜਨਾ ਪਊਗਾ ਫਿਰ। ਚੱਲ ਵੀ ਬੁਲਟ ਸਿਆਂ, ਅੱਜ ਤੇਰੀ ਰਾਈਡ ਹੋਊਗੀ। ਇਹ ਵੀ ਕਈ ਦਿਨ ਹੋ ਗਏ ਖੜੇ ਨੂੰ, ਕੱਪੜਾ ਕੁਪੜਾ ਮਾਰਨੇ ਵਾਲਾ ਹੋਇਆ। ਪਹਿਲਾਂ ਇਹਦੀ ਸਫਾਈ ਚੱਲੂ ਅੱਜ, ਫਿਰ ਕਰਦੇ ਹਾਂ ਤਿਆਰੀਆਂ। ਗਰਮੀ ਬਹੁਤ ਹੈ।
ਧੋਣੇ ਵਾਲਾ ਹੋਇਆ ਇਹ ਥੋੜਾ ਜਿਹਾ, ਗਰਮੀ ਬਹੁਤ ਹੈ, ਅੱਜ ਨਹੀਂ ਧੋਣ ਦਾ ਟਾਈਮ ਹੈਗਾ। ਅੱਜ ਕੱਪੜੇ ਨਾਲੇ ਸਾਰ ਲਿਆ, ਕੱਲ੍ਹ ਨੂੰ ਕਰਾਂਗੇ ਜੀ ਸਰਵਿਸ ਚੰਗੀ ਤਰ੍ਹਾਂ। ਨਜ਼ਾਰੇ ਤੇਰੇ ਹੀ ਹੈ ਮਿੱਤਰਾ, ਅਸੀਂ ਤਾਂ ਬਸ ਟਾਈਮ ਕੱਟਣੇ ਆਏ ਹਾਂ ਇੱਥੇ। ਆ ਦੇਖ ਲਓ, ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ।
ਪਾਪਾ ਜੀ, ਏਸੀ ਲਾਉਣਾ?
ਹੈ?
ਏਸੀ ਲਾਉਣਾ?
ਐਨੀ ਤਾਂ ਗਰਮੀ ਵੀ ਨਹੀਂ ਹੈਗੀ ਅਜੇ। ਗਰਮੀ ਲੱਗਦੀ ਹੁਣ ਤੈਨੂੰ? ਲਾ ਲੈ, ਤਾਂ ਕਿਆ ਹੋ ਗਿਆ। ਲਓ ਜੀ, ਸਵਲੀਨ ਨੂੰ ਲੱਗਦੀ ਸੀ ਗਰਮੀ, ਸਵਲੀਨ ਨੇ ਕਰ ਲਿਆ ਕਮਰਾ ਠੰਡਾ। ਹੁਣ ਚੱਲ ਰਹੇ ਕੜੀ ਚੌਲ। ਟੇਸਟੀ ਹੈ? ਕਿੰਨੇ
ਬਹੁਤ ਜ਼ਿਆਦਾ।
ਫੇਵਰੇਟ ਹੈ ਤੇਰੇ? Very good.
पढ़ ले, पढ़ ले, पढ़ ले साले, फेल हो जाएगा, पढ़ ले।
पंद्रह मिनट रील देखूंगा, फिर पढ़ूंगा।
अबे पढ़ ले भाई।
ਮੈਡਮ ਜੀ ਬੱਚਿਆਂ ਨੂੰ ਟਿਊਸ਼ਨ ਦਿੰਦੇ ਹੋਏ।
ਚਲਾ ਫਰੀ ਨਹੀਂ ਮਾਣਾ ਨਾਲ ਕੁੜੀਏ। ਚਲ ਆ ਵੀ ਲੈ ਲੂੰ।
ਟਿਊਸ਼ਨ ਚੱਲ ਰਹੀ ਹੈ ਤਸ਼ਲੀਨ ਕੌਰ ਦੀ, ਸਵਲੀਨ ਕੌਰ ਮੈਡਮ, ਸਵਲੀਨ ਕੌਰ ਜੀ ਪੜ੍ਹਾ ਰਹੇ ਹੈ।
ਲਿਖੋ ਵੀ।
ਹਾਂਜੀ ਮੈਡਮ ਜੀ, ਕੀ ਕਰ ਰਹੇ ਜੀ ਤੁਸੀਂ?
ਤੇ ਨਹੀਂ, ਇੱਥੇ ਨਹੀਂ, ਇੱਥੇ ਲਿਖਣਾ।
ਗਰਮੀ ਬਹੁਤ ਹੋ ਗਈ ਜੀ ਅੱਜ, ਇਸ ਕਰਕੇ ਅੱਜ ਬੁਲਟ ਰਾਈਡ ਦਾ ਪ੍ਰੋਗਰਾਮ ਕਰਤਾ ਹੁਣ ਆਪਾਂ ਕੈਂਸਲ। ਬਾਈ ਹਰਜੀਤ ਆ ਗਿਆ ਗੱਡੀ ਲੈ ਕੇ ਬਾਹਰ, ਗੱਡੀ 'ਚ ਚੱਲਦੇ ਆਂ। ਗਰਮੀ 'ਚ ਔਖਾ, ਬਹੁਤ ਤੇਜ਼ ਧੁੱਪ ਹੈ, ਗਰਮੀ ਬਹੁਤ ਹੈ, ਧੁੱਪ 'ਚ ਔਖਾ ਕੰਮ। ਹੋਰ ਵੀਰੇ ਜੀ, ਕੀ ਹਾਲ ਹੈ? ਵਧੀਆ। ਉਹ ਵੀਰਾ ਸਾਡਾ ਆ ਗਿਆ ਫਿਰ ਗੱਡੀ ਲੈ ਕੇ, ਕਹਿੰਦਾ ਅੱਜ ਗੱਡੀ 'ਚ ਗੇੜੀਆਂ ਫੇਰ ਲਾਉਣੀਆਂ।
ਗੇੜੀਆਂ ਸ਼ੇੜੀਆਂ ਲਾਣੇ, ਫਿਰ ਅੱਜ ਸਾਰਾ ਦਿਨ ਘੁੰਮਣਾ ਫਿਰਨਾ ਅਸੀਂ।
ਧੁੱਪ ਦੀ ਪਰਵਾਹ ਕੀਤੇ ਬਿਨਾ।
ਮੁੜ ਕੇ ਪਤਾ ਨਹੀਂ।
ਨਹੀਂ, ਗੱਡੀ ਤਾਂ ਏਸੀ ਚੱਲਦਾ ਹੈ।
ਨਹੀਂ ਨਹੀਂ, ਉਦਾਂ ਕਹਿੰਦਾ ਧੁੱਪ ਦੀ ਪਰਵਾਹ ਨਹੀਂ ਕਰਨੀ।
ਹਾਂ, ਮੈਂ ਪਹਿਲਾਂ ਸਵੇਰੇ ਨਾ ਮੈਂ ਸੋਚਿਆ, ਮੈਂ ਕਿਹਾ ਚੱਲ ਬੁਲਟ ਤੇ ਚੱਲਦੇ ਹਾਂ ਅੱਜ, ਬੁਲਟ ਤੇ ਗੱਡੀ। ਜਦ ਮੈਂ ਧੁੱਪ ਦੇਖੀ ਨਾ, ਆਏ ਹਾਏ ਹਾਏ ਹਾਏ, ਮੈਂ ਕਿਹਾ ਰਹਿਣ ਦੇ ਯਾਰ, ਇਹਨੂੰ ਖੜਾ ਹੀ ਰਹਿਣ ਦੇ, ਫੇਰ ਸਹੀ ਕਿਸੇ ਦਿਨ ਮੌਸਮ ਠੰਡੇ ਵਾਲੇ ਦਿਨ ਨਾ। ਚਲੋ ਅੱਜ ਫਿਰ ਲਾਣੇ ਗੇੜੀਆਂ, ਅੱਜ ਇਹਨੂੰ ਦਿਖਾਣੇ ਸਾਰੀਆਂ ਮੌਜਾਂ ਪੂਰੀਆਂ। ਕੱਲ੍ਹ ਨੂੰ ਫਿਰ ਜਾਣਾ ਆਪਾਂ ਦਿੱਲੀ, ਦਿੱਲੀ ਦੇ ਹਵਾਈ ਅੱਡੇ ਤੇ ਯਾਰ ਯਾਰਾਂ ਤੋਂ ਵਿਛੜਦੇ ਰਹਿੰਦੇ ਹੈ।
ਇਹ ਵੀ ਔਖਾ ਹੀ ਆਂਦੇ ਦਾ ਚਾਅ, ਜਾਂਦੇ ਦਾ ਔਖਾ ਕੰਮ।
ਔਖਾ ਕੰਮ ਹੈ ਜਾਂਦੇ ਦਾ ਔਖਾ। ਦੋ ਮਹੀਨਿਆਂ ਦਾ ਪਤਾ ਨਹੀਂ ਲੱਗਿਆ ਸਾਨੂੰ ਕਿੱਦਾਂ ਲੰਘੇ, ਦੋ ਤੇ ਸਵਾ ਦੋ ਮਹੀਨੇ ਹੋ ਗਿਆ ਨਾ।
ਸਾਲ ਦੋ ਤੇ ਉੱਪਰ ਹੋ ਗਿਆ।
ਬਾਈ ਦੇ ਮੁੰਡਾ ਹੋਇਆ ਸੀਗਾ ਉਦਣ ਹੀ ਆਇਆ ਇਹ ਬਾਹਰੋਂ ਲੈ ਕੇ, ਮੈਂ ਹੀ ਆਇਆ ਸੀਗਾ। ਅਸੀਂ ਬਲੌਗਿੰਗ ਤਾਂ ਚੱਲ ਆ ਇੱਕ ਦੋ ਦਿਨਾਂ ਤੋਂ ਸ਼ੁਰੂ ਕੀਤੀ ਹੈ, ਪਰ ਬਹੁਤ ਘੁੰਮੇ, ਬੜੇ ਮਜ਼ੇ ਲਏ ਅਸੀਂ। ਰੋਜ਼ ਅਸੀਂ ਇਕੱਠੇ ਹੀ ਹੁੰਦੇ ਸੀਗੇ, ਬਹੁਤ ਘੁੰਮੇ।
ਏਦਾਂ ਦਾ ਕੋਈ ਦਿਨ ਨਹੀਂ ਜੇ ਇਕੱਠੇ ਨਾ ਹੋਈਏ।
ਐਦਾਂ ਦਾ ਕੋਈ ਦਿਨ ਹੈ ਹੀ ਨਹੀਂ ਸੀ, ਸਹੀ ਗੱਲ ਹੈ। ਪਰ ਹੁਣ ਕੱਲ੍ਹ ਪਰਸੋਂ ਦੇ ਬਾਅਦ ਸੁੰਨ ਮਸਾਨ ਜਿਹਾ ਹੋ ਜਾਣਾ ਥੋੜ੍ਹਾ ਜਿਹਾ, ਇਕੱਲੇ ਇਕੱਲੇ।
ਜਾ ਕੇ ਮੇਰਾ ਵੀ ਨਹੀਂ ਲੱਗਣਾ ਦਿਲ ਵਿੱਚ ਬਿਨਾਂ।
ਦਿਲ ਤਾਂ ਸਾਡੇ ਵੀ ਨਹੀਂ ਲੱਗਣੇ।
ਚੱਲ
ਚਲੋ ਭਾਈ ਦੇਖਦੇ ਆਂ ਫਿਰ,
ਫੇਰ ਹੁਣ ਤੂੰ ਛੇਤੀ ਆ, ਫਿਰ ਉੱਥੇ ਵਲੌਗਿੰਗ ਕਰਾਂਗੇ, ਨਾਲੇ ਘੁੰਮਾਂਗੇ।
ਦੇਖਦੇ ਆਂ। ਛੇਤੀ ਬੁਲਾ ਲਈ ਮੈਨੂੰ, ਮੈਂ ਛੇਤੀ ਆ ਜਾਊਂ।
ਬਸ ਬਣ ਜਾਣਾ,
ਆਣੇ ਆਣੇ ਆ, ਕੋਈ ਨਹੀਂ, ਬਲੌਗ ਚੱਲਦੇ ਰਹੂਗੇ ਕੰਟੀਨਿਊ। ਅਸੀਂ ਵੀਡੀਓ ਕਾਲ ਕਰਕੇ ਵਿੱਚ ਬਾਈ ਨੂੰ ਐਡ ਕਰਿਆ ਕਰਾਂਗੇ,
ਉਹ ਵੀ ਕਰਾਂਗੇ, ਉਹ ਵੀ ਜ਼ਰੂਰੀ ਹੈ।
ਠੀਕ ਹੈ। ਹੁਣ ਦੇਖਦੇ ਜਾਣੇ ਅੱਗੇ, ਗੇੜੀ ਸ਼ੇੜੀ ਲਾਣੇ ਅੱਜ, ਇੱਥੇ ਲੋਕਲ ਹੀ ਘੁੰਮਣਾ ਅੱਜ, ਕਰਦੇ ਇੰਜੋਇਮੈਂਟ ਥੋੜਾ ਜਿਹਾ। ਲਓ ਵੀ ਮਿੱਤਰੋ, ਗੜ੍ਹਸ਼ੰਕਰ ਰੋਡ ਦੀਆਂ ਲੱਗ ਰਹੀਆਂ ਗੇੜੀਆਂ, ਸਿਆਣੇ ਪਹੁੰਚ ਗਏ ਸੀ। ਸ਼ਬੀਲ ਪੀਏ,
ਇੱਕ ਲੈ ਲਾ ਤੇ
ਸ਼ਬੀਲ ਚੱਲ ਰਹੀ ਹੈ, ਸ਼ਬੀਲ ਲਿਆ ਵੀ ਮੁੰਡਿਆ, ਪਿਲਾ ਵੀ ਸ਼ਬੀਲ ਦਾ ਪਾਣੀ। ਸਿਆਣੇ ਵਾਲਿਆਂ ਨੇ ਲਾਈ ਸ਼ਬੀਲ। ਹਾਂ, ਨਿੰਬੂ ਪਾਣੀ ਹੈ ਬਈ, ਕਿਆ ਸਵਾਦ ਹੈ। ਗਰਮੀ ਬਹੁਤ ਹੈ, ਸ਼ਬੀਲ ਜ਼ਰੂਰੀ ਹੈ ਬਈ। ਰੋਡ ਗੜ੍ਹਸ਼ੰਕਰ ਰੋਡ ਤੇ ਹਰਿਆਲੀ ਬਹੁਤ ਹੈ ਇੱਧਰ, ਵੈਸੇ ਦਰਖਤ ਪੂਰੇ ਲੱਗੇ ਹੋਏ ਆ। ਇਹੀ ਰੋਡ ਬਚਿਆ ਇੱਕ ਹਰਿਆ ਭਰਿਆ ਜਿਹਾ, ਬਾਕੀ ਖੇਤਾਂ 'ਚ ਕੰਮ ਚੱਲਦੇ ਆ। ਪੂਰੀ ਗਰਮੀ ਦਾ ਮਾਹੌਲ ਹੈ, ਝੋਨਾ ਲੱਗ ਰਿਹਾ ਪੂਰਾ ਜੋਰਾਂ ਸ਼ੋਰਾਂ ਦੇ ਨਾਲ। ਹੋ ਗਿਆ ਤਰਤਾਲੀ ਚੁਤਾਲੀ ਡਿਗਰੀ ਟੈਂਪਰੇਚਰ ਹੋ ਗਿਆ ਅੱਜ ਹੁਣ ਤੱਕ, ਹਜੇ ਬਾਰਾਂ ਵਜੇ ਆ, ਅੱਗੇ ਦੋ ਤਿੰਨ ਵਜੇ ਤੱਕ ਪਤਾ ਨਹੀਂ ਕਿੰਨਾ ਜਾਊ ਅੱਜ। ਇਹਨੂੰ ਮਿਲੋ ਜੀ, ਇਹ ਹੈਗਾ ਸਾਰਥ। ਸਾਰਥ, ਓਏ ਸਾਰਥ, ਚੱਲ ਹੁਣ ਹੁਣ ਦਿਖਾ ਕੋਈ ਕਰਤੱਵ। ਚੱਲ ਚੱਲ ਪਾ ਦੇ ਬਾਜੀ ਫਿਰ, ਚੱਲ ਜਲਦੀ ਚੱਲ, ਬਾਜੀ ਪਾ ਦੇ ਹੁਣ, ਬਾਜੀ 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 ਵੀ ਨਾਲੇ ਪਾ ਦੇ।
ਦੋਨੋਂ ਇਕੱਠੇ।
ਆ ਚੱਕ। ਅੱਛਾ, ਆ ਤੇਰੇ ਦੰਦ ਕਿੱਥੇ ਗਏ? ਦੰਦਾਂ ਨੂੰ ਕਿਆ ਹੋਇਆ ਤੇਰੇ?
ਲਾਈ ਲਾਈ ਲਾਈ
ਹੈਂ, ਦਵਾਈ ਲਾਈ? ਚਾਕਲੇਟ ਜ਼ਿਆਦਾ ਖਾਂਦਾ ਤੂੰ? ਚਾਕਲੇਟ ਖਾਂਦਾ ਹੁੰਦਾ ਜ਼ਿਆਦਾ?
ਨਾ।
ਨਾ ਖਾਂਦਾ, ਚਾਕਲੇਟ ਬਹੁਤ ਖਾਂਦਾ ਤੂੰ ਹਨਾ। ਕਿੰਨੀਆਂ ਚਾਕਲੇਟਾਂ ਖਾਧੀਆਂ ਅੱਜ ਫਿਰ?
ਬਸ ਚੌਂਕੀ ਤਾਂ ਸਰਦਾ ਕਿਤੇ।
ਕਿੰਨੀਆਂ ਖਾਧੀਆਂ ਚਾਕਲੇਟਾਂ ਅੱਜ?
ਬਾਜ਼ਾਰ ਇੱਕਦਮ ਸੁੰਨਾ, ਗਰਮੀ ਬਹੁਤ ਜ਼ਿਆਦਾ ਵੱਧ ਗਈ। ਦੇਖ ਲਓ ਬਾਜ਼ਾਰ ਦੇ ਹਾਲ, ਮਾਰਕੀਟ ਦੇ ਹਾਲ ਦੇਖ ਲਓ, ਐ ਸੁੰਨ ਮਸਾਨ ਛਾਇਆ ਪਿਆ। ਬਸ ਗੱਡੀਆਂ 'ਚ ਜਿਹੜੇ ਜਾਂਦੇ ਆਂਦੇ ਉਹ ਦੇਖ ਰਹੇ ਆ, ਤੁਰ ਕੇ ਜਾਣੇ ਵਾਲਾ ਤਾਂ ਕੋਈ ਬੰਦਾ ਹੀ ਆ। ਬਹੁਤ ਗਰਮੀ ਹੈ ਬਈ। ਪਹੁੰਚ ਗਏ ਸੀ ਬਜ਼ੁਰਗਾਂ ਕੋਲ, ਬਜ਼ੁਰਗ ਬੰਦੇ ਕੋਲ, ਮਾਮਾ ਸੀਤੋ। ਸੀਤੋ ਸਾਹਿਬ, ਤੂੰ ਸੁੱਤਾ ਹੀ ਰਿਹਾ ਕਰ।
ਇਹ ਕਿੱਦਾਂ ਅੱਜ
ਤੂੰ ਉਦਣ ਵੀ ਆਹੀ ਸ਼ਰਟ ਪਾਈ ਸੀਗੀ, ਅੱਜ ਵੀ ਉਹੀ ਹੈ।
ਅੱਜ ਥੋੜੀ ਪਾਈ ਵੀ ਉਹ ਵਧੀਆ ਹੈ।
ਕਿੱਦਾਂ ਮਾਮਾ?
ਪਿਛਲੇ ਬਲੌਗ 'ਚ ਵੀ ਆਹੀ ਪਾਈ ਸੀਗੀ।
ਫਿਰ ਇਹ ਇੱਕ ਲੈ ਕੇ ਦੇ ਦੋ ਟੀ ਸ਼ਰਟ, ਦੋ ਟੀ ਸ਼ਰਟ ਲੈ ਦੋ ਲੱਗੀ ਵੀ।
ਚਾਹ ਵੀ ਪੰਪੜੇ ਲੱਗਦੀ ਹੈ। ਲੱਗੀ ਹੈ ਤੇ ਸੇਲ ਕਿਤੇ ਮਾਰਕੀਟ ਲੱਗੀ ਹੋ ਕਿਤੇ? ਮਾਰਕੀਟ ਲੱਗੀ ਹੋ? ਚੱਲ ਬੈਠ, ਲੈ ਕੇ ਦਈਏ।
ਹਾਂ, ਹੋਰ ਸੁਣਾਓ, ਕਿੱਧਰੋਂ ਆਏ?
ਵਧੀਆ। ਕਿੱਥੇ ਕਿਆ ਕਰਦਾ?
ਮੈਂ ਇਹ ਦਵਾਈ ਲੈ ਕੇ ਆਇਆ।
ਅਸੀਂ ਅੱਜ ਘੁੰਮਦੇ ਫਿਰਦੇ ਆ, ਮੈਂ ਕਿਹਾ ਮੁੰਡੇ ਦੇ ਗੇੜੇ ਪੂਰੇ ਕਰਾ ਦਈਏ, ਕੱਲ੍ਹ ਨੂੰ ਤਾਂ ਚਲੇ ਜਾਣਾ ਇਹਨੇ।
ਅੱਛਾ, ਰਫੂ ਚੱਕਰ ਜਿਹੜਾ ਲੱਗਿਆ ਵਾ। ਹਾਂ,
ਹਾਂ, ਆ ਜਾ ਬੈਠ, ਕਾਹਨੂੰ ਗਰਮੀ 'ਚ ਖੜਾ।
ਮੈਂ ਬੈਠਾ।
ਲਾ ਵੀ ਬੰਦਾ ਲਿਆ ਚੱਕ ਅਸੀਂ
ਮੈਂ ਕਹਿੰਦਾ
ਇੱਕ ਹੋਰ ਹੋ ਗਏ, ਤਿੰਨ ਬੰਦੇ ਇਕੱਠੇ।
ਕਿਆ ਹਾਲ ਚਾਲ ਦੋਸਤੋ,
ਐਦਾਂ ਨਹੀਂ, ਐਦਾਂ ਨਹੀਂ, ਐਦਾਂ ਨਹੀਂ ਸਵਾਦ ਆ ਚੰਗੀ ਆ ਨਹੀਂ।
ਹੋਰ ਸੁਣਾਓ ਮਿੱਤਰੋ, ਵਧੀਆ? ਕੀ ਹਾਲ ਚਾਲ ਦੋਸਤੋ, ਕੀ ਹਾਲ ਚਾਲ ਦੋਸਤੋ?
ਕੀ ਹਾਲ? ਆਏ ਹਾਏ ਹਾਏ ਹਾਏ,
ਠੀਕ ਕੱਲ ਨੂੰ ਚੱਲ ਜਾਣਾ ਕਿ ਪਰਸੋਂ?
ਬਸ
ਬਸ ਤਿਆਰੀਆਂ ਹੀ ਹੈ।
ਕੱਲ੍ਹ ਨੂੰ।
ਕੱਲ ਕੱਲ ਰਾਤ ਨੂੰ ਨਿਕਲਾਂਗੇ, ਤੜਕੇ, ਰਾਤ ਨੂੰ ਤੜਕੇ ਜੇ ਨਿਕਲਾਂਗੇ।
ਹੂੰ
ਆਏ ਬਹੁਤ ਹੋਣਾ।
ਹੋਰ ਹੋਰ
ਮੈਂ ਅਹ, ਅੱਜ ਅੱਜ ਦੂਈ ਹੈ, ਵੀਕਐਂਡ ਹੈ।
ਅੱਜ ਵੀਕਐਂਡ ਹੈ, ਲਾਸਟ ਲਾਸਟ ਗੇੜੀਆਂ ਅੱਜ।
ਹੂੰ
ਕੱਲ ਦੀ ਦਿਹਾੜੀ ਤਾਂ ਏਦਾਂ ਹੀ ਨਿਕਲ ਜਾਣੀ ਹੈ, ਪੈਕਿੰਗਾਂ ਪੂਕਿੰਗਾਂ ਇਕੱਠਾ ਕੁੱਠਾ ਕਰਦੇ ਨੇ ਸਮਾਨ।
ਉਹ ਹੀ ਚੱਲਦੇ ਸਮਾਨ ਜਿਹਾ ਤੇ ਬਾਜ਼ਾਰ ਬੰਦ ਹੈ ਕੱਲ ਨੂੰ ਫੇਰ।
ਚਲੋ ਹੋਰ ਫਿਰ ਮਾਮਾ ਕਿੱਥੇ ਘੁੰਮਿਆ?
ਵਧੀਆ ਵਧੀਆ। ਮੈਂ ਦਵਾਈ ਲੈ ਕੇ ਆਇਆ ਬੰਗਿਆਂ ਤੋਂ।
ਸੁਣਾ ਕੋਈ ਗੱਲਬਾਤ ਬੰਗਿਆਂ ਦੀ।
ਗੱਲਬਾਤ ਵਧੀਆ ਹੈ, ਠੀਕ ਠਾਕ ਹੈ।
ਹਾਂ,
ਗੱਗੀ ਮੈਨੂੰ ਫੋਨ ਕਰਦਾ ਤਾ, ਉਹੀ ਗੱਲ ਮੇਰੀ ਇਹਨੂੰ, ਮੈਂ ਕਿਹਾ ਮੈਂ ਕਰਦਾ ਤੈਨੂੰ।
ਜਾ ਕੇ ਆਏ ਉਹਦੇ ਪਿੰਡ ਘਰੇ।
ਅੱਛਾ।
ਸ਼ਹਿਰ ਦੀਆਂ ਗੇੜੀਆਂ ਛੇੜੀਆਂ ਲਾਉਣ ਤੋਂ ਬਾਅਦ ਅਸੀਂ ਆ ਗਏ ਮਹਿੰਦੀਪੁਰ ਬਾਈ ਹਰਜੀਤ ਦੇ ਘਰੇ। ਹੁਣ ਦੇਖਦੇ ਕਰਦੇ ਤਿਆਰੀਆਂ ਇੱਥੇ, ਪੈਕਿੰਗਾਂ ਪੂਕਿੰਗਾਂ ਕਰਾਣੇ ਇਹਨਾਂ ਥੋੜ੍ਹੀਆਂ ਬਹੁਤੀਆਂ, ਕਰੀਏ ਤਿਆਰੀਆਂ, ਦੇਖਦੇ ਕਿਆ ਮਾਹੌਲ ਹੈ ਅੰਦਰ ਦਾ।
ਓਹੋ, ਇਹਦੀ ਮਾਂ ਨੇ ਪਤਾ ਨਹੀਂ ਕਿਹੜੀ ਫੀਮ ਦੀ ਡਲੀ ਖਾ ਕੇ ਇਹਨੂੰ ਜੰਮਿਆ। ਇਹਦੇ ਨਾਲ ਦੇ ਅਫਸਰ ਲੱਗ ਗਏ, ਇਹ ਹਲੇ ਮੰਜ਼ਿਲ ਨੂੰ ਹੀ ਲੱਗਿਆ। ਓਏ ਉੱਠ ਜਾ, ਉੱਠ ਜਾ ਪੁੱਤ, ਉੱਠ ਜਾ, ਧੁੱਪ ਚੜ ਗਈ ਐ।
ਇਹ ਅਗਮ ਸਿੰਘ ਜੀ ਹੈ। ਦਿਨੇ ਇਹ ਆਰਾਮ ਨਾਲ ਸੌਂਦੇ ਆ ਤੇ ਰਾਤ ਨੂੰ ਲਾਉਂਦੇ ਆ ਖਾੜਾ। ਓਏ ਹਾਂ ਆਓ। ਹੈਲੋ ਅਗਮ, ਓਏ ਟਿੱਡਾ।
ਹੂੰ ਉਹ ਚੱਕ ਦੋ ਵੱਟੇ।
ਓਏ ਓਏ,
ਨਾ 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 ਨਾ, ਤੁਹਾਨੂੰ ਲੈ ਕੇ ਚੱਲਦੇ ਆ ਆਪਣੇ ਪ੍ਰੋਜੈਕਟ ਤੇ। ਕੰਮਕਾਰ ਵੀ ਨਾਲੇ ਚੱਲਦੇ ਸਾਡੇ, ਬਲੌਗਿੰਗ ਵੀ ਹੁਣ ਸ਼ੁਰੂ ਕੀਤੀ ਹੈ। ਇੱਕ ਪ੍ਰੋਜੈਕਟ ਸ਼ੁਰੂ ਕੀਤਾ ਵਾ ਆਪਾਂ ਆਪਣਾ, ਚੱਲ ਰਿਹਾ ਉੱਧਰ, ਬੰਦੇ ਲਾਇਓ ਕੰਮ ਤੇ, ਉਹ ਦਿਖਾਣੇ ਤੁਹਾਨੂੰ। ਇਹ ਲਿਆ ਮਕਾਨ ਅਸੀਂ ਕਰਨਾ ਰੈਨੋਵੇਟ ਸਾਰਾ, ਇਹਨੂੰ ਸਾਰਾ ਨਿਊ ਮਾਡਲ ਬਣਾਉਣਾ, ਸਾਰਾ ਮੇਨਟੇਨੈਂਸ ਹੋਣਾ। ਇਹ ਕੋਠੀ ਵਧੀਆ ਤਰੀਕੇ ਨਾਲ ਤਿਆਰ ਕਰਾਂਗੇ, ਫਿਰ ਤੁਹਾਨੂੰ ਦਿਖਾ ਲਾਂਗੇ ਬਾਅਦ ਚ। ਹੁਣ ਦੇਖ ਲਓ ਕਿਆ ਇਹ, ਬਾਅਦ ਚ ਤੁਹਾਨੂੰ ਦਿਖਾ ਲਾਂਗੇ ਕੀ ਬਣਾਤਾ ਇਹਦਾ। ਲੈ ਖਿੱਚਤਾ ਕੰਮ ਤੁਸੀਂ ਤਾਂ ਅੱਜ, ਕਿਆ ਬਾਤਾਂ ਹੈ।
ਥੱਲੇ ਮਿੱਟੀ ਉਹ ਬਹੁਤ ਆ ਗਈ।
ਮਿੱਟੀ ਥੱਲੇ ਪੱਕੀ ਆ ਗਈ।
ਲੈ ਕਹੀ ਵੀ ਲੱਗਦੀ।
ਹਾਂ, ਉੱਪਰ ਪੋਲੀ ਸੀਗੀ।
ਉੱਪਰ ਦਾ ਰੇਤਾ ਆ ਗਿਆ।
ਹਾਂ, ਆਹ ਤਾਂ ਰੇਤਾ ਸੀਗਾ ਨਾ ਕਾਫੀ।
ਥੱਲੇ ਜਾ ਕੇ ਆ। ਕਹੀ ਮਾਰੀ।
ਹੂੰ, ਚਲੋ ਕੋਈ ਨਹੀਂ, ਹੋ ਗਿਆ ਹੁਣ ਤਾਂ ਥੋੜਾ ਜਿਹਾ ਰਹਿ ਗਿਆ।
ਬਸ ਉੱਥੇ ਰਹਿ ਗਿਆ।
ਠੇਕੇਦਾਰ ਆਇਆ ਨਹੀਂ ਅੱਜ?
ਆਇਆ ਕਦਾ ਨਹੀਂ ਗਿਆ।
ਹਾਂ, ਨੱਠ ਗਿਆ ਠੇਕੇਦਾਰ। ਚੱਲ ਕੋਈ ਨੀ, ਗਰਮੀ ਬਹੁਤ ਆ, ਠੇਕੇਦਾਰ ਨੂੰ ਗਰਮੀ ਲੱਗ ਗਈ। ਬਾਕੀ ਲੋਹਾ ਮਿੱਟੀ ਹਾਰਡ ਹੈ ਮੈਂ ਤਾਂ ਕਹੀ
ਤੇਰੇ ਹੀ ਬਾਤ।
ਇਹ ਬਹੁਤ ਪੱਕੀ ਮਿੱਟੀ ਹੈ ਵੀ ਥੱਲੇ, ਪੱਕੇ ਬੰਦਿਆਂ ਦੇ ਧੂੰ ਨਿਕਲੀ ਪਈ ਹੈ। ਅੰਦਰੋਂ ਦਿਖਾਣਾ ਜੀ ਤੁਹਾਨੂੰ, ਆਹ ਦੇਖ ਲਓ, ਇਹ ਸਾਰਾ ਕਰਾਂਗੇ ਆਪਾਂ ਇਹਨੂੰ ਰੈਡੀ। ਬਹੁਤ ਚੇਂਜਿੰਗਾਂ ਕਰਨੀਆਂ ਇਹਦੇ ਵਿੱਚ ਆਪਾਂ ਹਜੇ, ਇਹ ਤੋੜ ਫੋੜ ਹੋਣੀ ਹਜੇ ਕਾਫੀ, ਪਲਾਸਟਰ ਦੁਬਾਰਾ ਹੋਣਾ ਸਾਰਾ। ਆਹ ਸਾਰੀ ਤੋੜ ਫੋੜ ਹੋ ਕੇ ਸਾਰਾ ਕੰਮ ਦੁਬਾਰਾ ਹੋਣਾ। ਇਹ ਦਿਖਾਵਾਂਗੇ ਤੁਹਾਨੂੰ ਜਦ ਰੈਡੀ ਹੋ ਗਿਆ ਸਾਰਾ, ਟੋਟਲੀ ਚੇਂਜ ਹੋ ਜਾਣਾ ਹੈ ਸਭ ਕੁਝ। ਸ਼ਾਮ ਦਾ ਟਾਈਮ ਹੋ ਗਿਆ ਜੀ, ਹੁਣ ਹੋ ਗਿਆ ਮੌਸਮ ਠੰਡਾ। ਹੁਣ ਨਿਕਲੇ ਫੇਰ ਗੇੜੀ ਸ਼ੇੜੀ ਤੇ, ਦੇਖਦੇ ਹਾਂ ਅੱਜ ਰੋਪੜ ਵੱਲ ਦੀ ਗੇੜੀ ਲਾ ਕੇ ਆਨੇ। ਰੋਪੜ ਵੱਲ ਦੀ ਅਸੀਂ ਗੱਡੀ ਪਹਿਲਾਂ ਮੋੜ ਲਈ ਪਿੰਡ ਵੱਲ ਨੂੰ। ਨਹਿਰ ਚੱਲ ਰਹੀ ਆ ਪੂਰੀ ਫੁੱਲ ਭਰ ਕੇ, ਪਾਣੀ ਪੂਰਾ। ਅੱਜ ਦਿਖਾਣੇ ਤੁਹਾਨੂੰ ਨਾਨਕਿਆਂ ਦੇ ਪਿੰਡ।
ਨਾਨਕੇ
ਮਾਮਾ ਝੋਨਾ ਲਾਉਣ ਲੱਗਿਆ ਹੋਣਾ, ਲਵਾ ਕੇ ਆਨੇ ਨਾਲ ਝੋਨਾ ਮਾਮੇ ਦੇ। ਪਿੰਡ ਵਾਲੇ ਰਸਤੇ ਤੇ ਜਾਣਾ ਵੀ ਕੋਈ ਐਡਵੈਂਚਰ ਤੋਂ ਘੱਟ ਨਹੀਂ। ਕੱਚੇ ਰਸਤੇ ਜਾਂਦੇ ਪਿੰਡਾਂ ਨੂੰ, ਖੇਤਾਂ 'ਚ ਖੇਤ ਖੇਤਾਂ 'ਚ ਜਾ ਕੇ ਪਾਇਆ ਮਾਮੇ ਨੇ ਘਰ।
ਸਾਡੇ ਵਾਲੇ ਨੂੰ ਥੋੜੀ ਕਹਿੰਦੇ, ਤੁਸੀਂ ਦੱਸੋ।
ਆਹ ਦੇਖੋ ਮਾਹੌਲ ਪੂਰਾ ਲੇਹ ਲਦਾਖ ਵਾਲਾ ਰਸਤਾ ਲੱਗਦਾ ਹੈ ਮੈਨੂੰ। ਉੱਥੇ ਆਲੇ ਦੁਆਲੇ ਬਰਫ਼ ਸੀਗੀ, ਇੱਥੇ ਆਲੇ ਦੁਆਲੇ ਭੰਗ ਬੂਟੀ ਹੋਈ ਓ।
ਪਿੰਡਾਂ ਦਾ ਮਾਹੌਲ ਪਿੰਡਾਂ ਦਾ ਹੀ ਹੈ, ਵਧੀਆ ਹੈ ਇੱਕਦਮ, ਹਰਿਆਲੀ ਪੂਰੀ। ਇਹਨਾਂ ਦਾ ਬਾਗ ਹੈ, ਚੀਕੂਆਂ ਦੇ ਬੂਟੇ ਲੱਗੇ ਹੋ, ਲੀਚੀ, ਚੀਕੂ, ਸੰਗਤਰਾ, ਹੋਰ ਪਤਾ ਨਹੀਂ ਕਿਹੜਾ ਕਿਹੜਾ ਹੈ।
Hundred percent oxygen.
ਹਾਂ, ਪਹੁੰਚ ਗਏ ਅਸੀਂ ਘਰੇ। ਚਲੋ ਰਾਣਾ ਜੀ, ਗੇਟ ਖੋਲੋ। ਰਾਣਾ ਆਇਆ ਗੇਟ ਖੋਲਣ। ਚੱਕ ਦੇ ਫੱਟੇ ਰਾਣਿਆ, ਚੱਕ ਤੇ ਫੱਟੇ ਰਾਣੇ ਨੇ ਗੇਟ ਦੇ। ਮੱਝਾਂ ਗਾਵਾਂ, ਇਹਨਾਂ ਨੂੰ ਮਿਲੋ, ਇਹ ਹੈ ਜੀ ਮਿਸ ਰੂਬੀ। ਉਹ ਤੂੰ ਗਾਂ ਨਾ ਘਟਾ ਲਈ, ਮਿਲਣੇ ਲਈ ਕਿੰਨੀ ਉਤਾਵਲੀ ਹੋਈ ਹੋਇਆ। ਝੋਨੇ ਦੀ ਪਨੀਰੀ ਹੋ ਗਈ ਵੱਡੀ, ਬਾ ਹੋਰ ਪੰਜਾਂ ਸੱਤਾਂ ਦਿਨਾਂ ਤੱਕ ਹੋ ਜਾਣੀ ਇਹ ਤਿਆਰ। ਫੇਰ ਲੱਗੂ ਇੱਥੇ ਸਾਰੇ ਝੋਨਾ। ਖੇਤ ਵੀ ਤਿਆਰ ਹੈ। ਅੰਬ ਬੜੇ ਮਿੱਠੇ ਅੰਬ ਹੈ ਇਹ, ਇਹ ਪੱਕੇ ਨਹੀਂ, ਕੱਚੇ ਆ। ਪਿਛਲੇ ਸਾਲ ਖਾਦੇ ਸੀਗੇ, ਬੜੇ ਹੀ ਮਿੱਠੇ ਆ। ਮੱਝਾਂ ਗਾਵਾਂ ਦੇ ਨਾਲ ਚੱਲ ਰਿਹਾ ਫੋਟੋ ਸ਼ੂਟ ਪੂਰਾ। ਅਗਮ, ਓਏ ਅਗਮ, ਫੋਟੋਗ੍ਰਾਫਰ ਸਾਹਿਬ, ਖਿੱਚੋ ਫੋਟੋ। ਚੱਲ ਖਿੱਚ।
ਸੱਚੀ ਵਲੌਗ ਬਣਦਾ ਆ?
ਹੋਰ
ਇੱਥੇ
ਖਿੱਚਤੀ,
ਇੱਥੇ ਦੀ
ਚੱਲ ਖਿੱਚ ਫੋਟੋ ਫਿਰ, ਜਲਦੀ ਖਿੱਚ।
ਡੰਡੀ ਆਈ ਜਾਂਦੀ।
ਜੀ ਹੋ ਗਿਆ ਹਨੇਰਾ ਸਾਨੂੰ ਨਿਕਲਦੇ ਨਿਕਲਦੇ ਇੱਥੋਂ। ਗੱਡੀ ਕਰ ਲਈ ਅਸੀਂ ਲੋਡ, ਚੱਲ ਪਏ ਅਗਲੇ ਰਸਤੇ ਤੇ। ਜਾਣੇ ਹੁਣ ਲਾਣੇ ਅੱਗੇ ਜਾ ਕੇ ਬ੍ਰੇਕ, ਖਾਣੇ ਪੀਣੇ ਕੁਛ, ਫਿਰ ਵਾਪਸੀ ਕਰਾਂਗੇ। ਲਓ ਜੀ, ਗੱਡੀ 'ਚ ਬੈਠਣ ਤੋਂ ਬਾਅਦ ਹੋ ਗਈ ਪਲੈਨਿੰਗ, ਅੱਜ ਕਹਿੰਦੇ ਡੋਸਾ ਖਾਧਾ ਜਾਵੇ। ਹੁਣ ਗੱਡੀ ਪਾ ਲਈ ਰੋਪੜ ਵਾਲੇ ਰਾਹ ਨੂੰ। ਕਹਿੰਦੇ ਰੋਪੜ 'ਚ ਡੋਸਾ ਮਿਲਦਾ ਵਧੀਆ ਟੇਸਟੀ ਹੈ, ਇਹਨਾਂ ਨੇ ਖਾ ਕੇ ਆਂਦਾ ਸੀਗਾ। ਅੱਜ ਜਾਵਾਂਗੇ ਅਸੀਂ ਉੱਥੇ ਡੋਸਾ ਖਾਣ, ਦੇਖਦੇ ਹਾਂ ਕਿਆ ਕਹਿੰਦਾ ਡੋਸਾ ਉਹਨਾਂ ਦਾ। ਫਿਰ ਪਹੁੰਚ ਗਏ ਅਸੀਂ ਰੋਪੜ। ਆ ਵੀ ਇੱਥੇ ਵੀ ਬਣ ਗਿਆ ਆਊਟਲੈਟ ਵਧੀਆ। ਹੁਣ ਇਹ ਵੀ ਕਾਫੀ ਆਊਟਲੈਟ ਖੁੱਲ੍ਹ ਗਏ ਬਈ, ਰੋਪੜ ਦੀ ਵੀ ਤਰੱਕੀ ਹੋ ਗਈ। Very good. ਸਾਰੇ ਹੈਗੇ ਇੱਥੇ ਸ਼ੋਰੂਮ। ਕਿਤੇ ਮਾਰਾਂਗੇ ਗੇੜੀ ਵਿਹਲੇ ਟਾਈਮ, ਅੱਜ ਤਾਂ ਟਾਈਮ ਹੈ ਨਹੀਂ ਆਪਣੇ ਕੋਲ। ਅਸੀਂ ਪਹੁੰਚ ਗਏ ਰੋਪੜ ਦੀ ਸਟਰੀਟ ਫੂਡ ਮਾਰਕੀਟ 'ਚ। ਕਹਿੰਦੇ ਇੱਥੇ ਡੋਸਾ ਬਹੁਤ ਸਵਾਦ ਮਿਲਦਾ, ਜੇ ਡੋਸਾ ਖਾਵਾਂਗੇ ਫਿਰ। ਇਡਲੀ ਸਾਂਬਰ ਚਟਨੀ ਕਹਿੰਦੇ ਟੇਸਟੀ ਬਹੁਤ ਆ, ਦੇਖਦੇ ਹਾਂ, ਚੈੱਕ ਕਰਕੇ ਦੇਖਦੇ ਹਾਂ ਹੁਣ ਟੇਸਟ ਇਹਦਾ ਕਿੱਦਾਂ। ਲਓ ਜੀ, ਅੱਧੇ ਪੌਣੇ ਘੰਟੇ ਦੀ ਵੇਟ ਤੋਂ ਬਾਅਦ ਆਇਆ ਮਸਾਲਾ ਡੋਸਾ ਸਾਡਾ ਰੈਡੀ। ਦੇਖਣ ਨੂੰ ਤਾਂ ਵਧੀਆ ਲੱਗਦਾ, ਦੇਖਦੇ ਹੁਣ ਇਹਦਾ ਟੇਸਟ ਕੀ ਕਹਿੰਦਾ। ਐਨੀ ਵੇਟ ਕਰਾਈ ਜਿਹਨੇ, ਖਾ ਕੇ ਪਤਾ ਲੱਗੂ। ਦੇਖਣ ਨੂੰ ਤਾਂ ਵਧੀਆ ਲੱਗਦਾ ਜੀ। ਡੋਸਾ ਖਾ ਕੇ ਅਸੀਂ ਹੋ ਗਏ ਵਿਹਲੇ। ਰਸ਼ ਦੇਖ ਲਓ, ਰਸ਼ ਦੇਖ ਲਓ, ਟੇਬਲ ਨਹੀਂ ਮਿਲਦਾ ਹੈਗਾ। ਡੋਸਾ ਖਾਣੇ ਵਾਲਾ ਦਾ ਰਸ਼ ਦੇਖ ਲਓ। ਬਾਕੀ ਡੋਸਾ ਅਸੀਂ ਖਾ ਲਿਆ, ਠੀਕ ਹੈ ਡੋਸਾ ਠੀਕ ਹੈ, ਵਧੀਆ ਹੈ, ਪਰ ਟੇਬਲ ਨਹੀਂ ਮਿਲਦਾ ਛੇਤੀ, ਜਗ੍ਹਾ ਘੱਟ ਹੈ। ਪੌਣੇ ਘੰਟੇ ਬਾਅਦ ਸਾਨੂੰ ਟੇਬਲ ਮਿਲਿਆ ਬੈਠਣ ਨੂੰ, ਫਿਰ ਉਹਦੇ ਬਾਅਦ ਖਾਧਾ ਅਸੀਂ ਡੋਸਾ। ਡੋਸਾ ਖਾ ਕੇ ਖਿੱਚ ਦੀ ਤਿਆਰੀ ਵਾਪਸੀ ਦੀ, ਘਰਾਂ ਨੂੰ ਚੱਲੀਏ ਹੁਣ।
ਠੀਕ ਹੈ ਡੋਸਾ।
ਟਾਈਮ ਹੋ ਗਿਆ ਕਾਫੀ, ਸਾਢੇ ਦਸ ਹੋ ਗਏ ਰਾਤ ਦੇ। ਡੋਸੇ ਦੇ ਚੱਕਰ 'ਚ ਲੇਟ ਹੀ ਬਹੁਤ ਹੋ ਗਏ ਸੀ। ਬਸ ਚਲੀਏ ਹੁਣ ਘਰ, ਜਾ ਕੇ ਕਰਦੇ ਰੈਸਟ, ਬਾਕੀ ਦੇਖਾਂਗੇ ਸਵੇਰੇ। ਠੀਕ ਸੀਗਾ ਡੋਸਾ, ਯਾਨੀ ਕਿ ਅੱਸੀ ਪਰਸੈਂਟ, ਅੱਸੀ ਨੰਬਰ ਦਿੰਦੇ ਆ ਜੀ ਸੌ ਚੋਂ। ਸੌ ਚੋਂ ਸੌ ਨਹੀਂ ਹੈਗਾ, ਸੌ ਚੋਂ ਅੱਸੀ ਨੰਬਰ ਹੈ। ਠੀਕ ਸੀਗਾ। ਬੈਠਣੇ ਦੀ ਪ੍ਰੋਬਲਮ ਸੀਗੀ ਥੋੜ੍ਹੀ ਜਿਹੀ, ਜਗ੍ਹਾ ਘੱਟ ਹੈ। ਇਸ ਬਲੌਗ ਦੀ ਕਰਦੇ ਹਾਂ ਆਪਾਂ ਇੱਥੇ ਸਮਾਪਤੀ। ਮਿਲਦੇ ਹਾਂ ਹੁਣ ਅਗਲੇ ਬਲੌਗ 'ਚ। ਜੇ ਬਲੌਗ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। ਆ ਦਰਸ਼ਨ ਕਰੋ ਗੁਰਦੁਆਰਾ ਸ਼੍ਰੀ ਟਿੱਬੀ ਸਾਹਿਬ ਰੋਪੜ ਦੇ। ਵਾਹਿਗੁਰੂ ਜੀ। ਚਲੋ ਦੋਸਤੋ, ਮਿਲਦੇ ਹਾਂ ਫਿਰ ਅਗਲੇ ਬਲੌਗ 'ਚ। ਰੱਬ ਰਾਖਾ।